ਲਓ ਜੀ, ਸਾਡੀ ਚੜੋਲ ਨੇ ਭਰ ਲਈ ਉਡਾਨ ਤੇ ਦੇਖਦੇ ਹਾਂ ਹੁਣ ਕਿਹਦੀ ਕਿਹਦੀ ਆਉਂਦੀ ਹੈ ਪਹਿਚਾਨ।
ਮੰਮੀ, ਮੰਮੀ, ਮੈਨੂੰ ਡਰ ਲੱਗਦਾ।
ਮੇਲੇ ਦਾ ਲਓ ਆਨੰਦ। ਸਾਲ ਬਾਅਦ ਆਉਂਦਾ, ਬਾਕੀ ਛੱਡ ਦਿਓ ਧੰਦ, ਕੰਮ ਧੰਦੇ ਤਾਂ ਚੱਲਦੇ ਰਹਿਣੇ ਆ। ਮੇਲਾ ਜ਼ਰੂਰ ਜਿਹੜਾ ਹੈਗਾ ਉਹ ਕੰਮ ਧੰਦੇ ਛੱਡ ਕੇ ਇਨਸਾਨ ਨੂੰ ਵੇਖਣਾ ਚਾਹੀਦਾ, ਕਿਉਂਕਿ ਸਾਡੇ ਵੱਡਿਆਂ ਵਡੇਰਿਆਂ ਦਾ, ਸਾਡੇ ਪਿੰਡ ਦੇ ਤਖਤੂਪੁਰੇ ਦੇ ਇਤਿਹਾਸਕ ਪਿਛੋਕੜ ਦਾ ਇੱਕ ਜਿਉਂਦੀ ਜਾਗਦੀ ਸਮਾਲ ਆ ਇਹ।
ਰਾਮ ਮੇਰਾ ਫੋਨ ਆ ਗਿਆ। ਇੱਧਰ ਤੇ ਆਈ ਆਈ ਬੜਾ ਡਰ ਲੱਗੀ ਜਾਂਦਾ ਮੈਨੂੰ।
ਕਿਹੜਾ ਨਹੀਂ ਲੱਗਦਾ ਡਰਨਾ, ਡੱਕਾ ਨਹੀਂ ਹੁੰਦਾ। ਲਓ ਜੀ, ਤਖਤੂਪੁਰੇ ਦੇ ਮੇਲੇ ਦੇ ਵਿੱਚ ਤਕਰੀਬਨ ਇੱਥੋਂ ਸਾਰਾ ਪਿੰਡ ਹੀ ਦੇਖਦਾ। ਇਸ ਤੋਂ ਉੱਪਰ ਮੈਨੂੰ ਲੱਗਦਾ ਵਾਟਰ ਟੈਂਕੀ ਹੈ ਪਾਣੀ ਵਾਲੀ ਜਾਂ ਸ਼ਿਵ ਮੰਦਿਰ ਤਖਤੂਪੁਰਾ, ਤੇ ਆਹ ਸਾਰਾ ਪਿੰਡ ਆ ਜਿਹੜਾ ਇੱਥੋਂ ਵੇਖ ਰਿਹਾ।
ਗੁਰਦੁਆਰਾ ਸਾਹਿਬ ਦਿਖਾ ਦੇ।
ਸਾਡੇ ਪਿੰਡ ਦੀ ਇਹ ਵੱਖਰੀ ਪਛਾਣ ਮਿੱਤਰਾ, ਉਹ ਗੱਲ ਆ, ਤਖਤੂਪੁਰੇ ਦੀ ਵੱਖਰੀ ਪਹਿਚਾਣ।
ਇੱਧਰ ਗੁਰਦੁਆਰਾ ਤਲਾਬ।
ਇੱਧਰ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਗੁਰੂ ਘਰ ਆ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਤਕਰੀਬਨ ਸਵਾ ਮਹੀਨਾ ਇੱਥੇ ਰਹੇ ਆ, ਛੇਵੀਂ ਪਾਤਸ਼ਾਹੀ। ਤੇ ਇੱਧਰ ਮੇਰੇ ਬੈਕ ਸਾਈਡ ਹੈਗਾ ਦਸਵੀਂ ਪਾਤਸ਼ਾਹੀ ਦਾ। ਤੇ ਆਹ ਸਾਹਮਣੇ ਸਾਡਾ ਇਤਿਹਾਸਕ ਸਰੋਵਰ। ਦੇਖੋ ਉਧਰ ਵੀ ਹੈਗੀਆਂ ਚਣੋਲਾਂ, ਉਹ ਸਾਹਮਣੇ ਆਪਾਂ ਦੇਖੀਆਂ ਨੇ, ਉਹ ਛੋਟੀਆਂ ਥੋੜੀਆਂ ਜਿਹੀਆਂ ਨਾ,
ਚੁੱਪ।
ਉਹ ਡਰ ਨਹੀਂ, ਐਡੀ ਲੋੜ ਨਹੀਂ ਹੈਗੀ। ਕਿਵੇਂ ਮਹਿਸੂਸ ਹੋ ਰਿਹਾ? ਠੀਕ ਹੈ?
ਹਾਂ, ਤਾਂ ਠੀਕ। ਉਹ ਸਾਲ ਬਾਅਦ ਬੈਠੇ ਰਹਿਣਾ, ਡਰ ਲੱਗਦਾ।
ਡਰਨਾ ਇਹਦਾ ਪੁੱਤ ਗੱਲ ਨਹੀਂ ਕਿਸੇ ਦੇ ਵਿੱਚ। ਸਾਹਮਣੇ
ਉਹ ਚਲਾਓ ਜੇ ਚਲਾਉਣੀ ਆ ਯਾਰ, ਉੱਤੇ ਕਿਹੜਾ ਅੱਗੇ ਦੱਸਦਾ ਬਈ। ਇੱਧਰ ਨੂੰ ਹੋ ਜਾ ਤਾਂ ਜਮਾ ਇੱਧਰ ਬੈਠ
ਮੈਂ ਕਿਹਾ ਤੂੰ ਬੇਫਿਕਰ ਹੈ, ਚਿੰਤਾ ਵਿਚਾਲੇ ਲੈ ਲੈ ਮੇਰੇ ਅੰਦਰ।
ਆ ਖੜਿਆ ਜਮਾ ਥੱਲੇ।
ਸਾਹਮਣੇ ਮਾਘੀ ਟੂਰਨਾਮੈਂਟ ਜਿਹੜਾ ਹੈਗਾ।
ਮੰਮਾ,
ਏ
ਓਏ ਉੱਤੇ ਜਾ ਕੇ ਆਂਦੇ ਆ।
ਤਾਂ ਕਮਲੀ ਹੋ ਜਾਣਾ, ਪਤਾ ਹੀ ਨਹੀਂ ਲੱਗਣਾ।
ਰਾਮ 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 ਰਾਮ।
ਮੈਂ ਕਹਿੰਦਾ ਪਤਾ ਹੀ ਨਹੀਂ ਲੱਗਣਾ ਪੁੱਤ, ਕਿਉਂ ਡਰਦੇ ਆ। ਲਓ ਜੀ,
ਹਾਂ ਹਾਂ ਹਾਂ,
ਜੇ ਤਾਂ ਨੂੰ ਆ ਜਾ ਬਸ ਫੇਰ ਕੁਛ ਵੀ ਨਹੀਂ ਹੁੰਦਾ, don't worry. ਮੈਂ ਕਿਹਾ ਕੋਈ ਪ੍ਰੋਬਲਮ ਨਹੀਂ ਆਉਂਦੀ, ਬਾਹਰ ਥੱਲੇ ਨੂੰ ਝਾਕੋ, ਜੱਜਮੈਂਟ ਨਹੀਂ ਹੋ ਰਹੀ।
ਕਹਾਣੀ ਆਉਂਦੀ
ਔਰ ਇੱਥੇ ਮੈਨੂੰ ਲੱਗਦਾ ਵਰਿੰਦਰ ਦਵਾਨੇ ਉਹਨਾਂ ਨੇ ਵੀ ਲਾਇਆ ਵਾ ਜਿਹੜਾ ਹੈਗਾ ਬੁੱਕ ਸਟਾਲ ਬਹੁਤ ਤਕੜਾ। ਸਾਹਮਣੇ ਉਹ ਮਾਘੀ ਟੂਰਨਾਮੈਂਟ ਆ ਜੀ।
ਅਜੇ ਉੱਪਰ ਨੂੰ ਜਾਂਦੀ ਉਦੋਂ ਠੀਕ
ਤਾਂ ਜਦੋਂ ਬੰਦਾ ਤਾਂ ਨੂੰ ਝਾਕਦਾ ਉਦੋਂ ਪ੍ਰੋਬਲਮ ਆਉਂਦੀ ਹੈ। ਚਨੋਲ ਦਾ ਇੱਕੋ ਹੀ ਮੈਥਡ ਆ ਵੀ ਥੱਲੇ ਨੂੰ ਆਉਂਦੀ ਹੈ ਤਾਂ ਉਦੋਂ ਮਾੜਾ ਜਿਹਾ ਗੁੱਡ
ਆ ਗਈ ਆ।
ਦੋਨਾਂ ਨੇ ਇੱਧਰ ਕੰਮ ਹੋ ਗਿਆ ਲੱਗਦਾ ਮੈਨੂੰ ਕਿਸੇ ਦਾ। ਉਹਦੇ ਉਲਟੀ ਉਲਟੀ ਆ ਗਈ ਕਿ ਨਹੀਂ?
ਸਾਡੇ ਮੈਡਮ। ਹਾਂਜੀ, ਇੱਥੇ ਆ ਜਾ ਇੱਥੇ। ਬਾਈ ਜੀ ਜੁੜ ਚੁੱਕੇ, ਮਤਲਬ ਮਹਿਤਾਬ ਆ ਨਾ।
ਹੈ।
ਆ ਜਾ, ਆ ਜਾ ਇੱਥੇ, ਆ ਜਾ ਇੱਥੇ।
ਰਹਿਣ ਦੋ, ਰਹਿਣ ਦੋ।
ਓਏ ਆ ਜਾ, ਤੂੰ ਕਿਉਂ ਡਰਦੀ ਐ? ਇੱਥੇ ਆ ਜਾ, ਓ ਆ ਜਾ, ਮੈਂ ਕਹੀ ਜਾਂਦਾ ਜਾ ਤੈਨੂੰ। ਇੱਥੇ ਆ ਜਾ। ਬਾਏ। ਉਹ ਤੂੰ ਚਿੰਤਾ ਨਾ ਕਰ।
ਓਏ, ਉੱਤੇ ਨੂੰ ਕਿਵੇਂ ਚੱਕਦੀ? ਉੱਤੇ ਚਲਾਉਣਗੇ।
ਬੈਕ ਬੈਕ ਮੋੜ ਤੇ ਜੀ। ਸਰੋਵਰ ਦਾ ਦੇਖ ਕਿੰਨਾ ਵਧੀਆ ਦਰਸ਼ ਦਿਸ ਰਿਹਾ।
ਓਏ, ਟੂਰਨਾਮੈਂਟ ਫੁੱਟਬਾਲ ਦਾ ਉਹ ਦਿਖਾਓ, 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 ਮੈਂ ਤਾਂ ਦੇਖਿਆ ਹੀ ਨਹੀਂ।
ਸਾਹਮਣੇ ਗਰਾਊਂਡਾਂ ਦੇ ਵਿੱਚ ਫੁੱਟਬਾਲ ਦਾ ਟੂਰਨਾਮੈਂਟ ਚੱਲ ਰਿਹਾ ਜੀ।
ਮੈਸੀ ਵਾਲੇ ਕੱਪੜੇ ਪਾਈ ਫਿਰਦੇ ਆ। ਓਏ, ਆ ਹੈਲਦੀ ਨਹੀਂ ਕਰਤਾ।
ਇਹ ਤਾਂ ਹੁਣ ਰੱਬ ਹੀ ਜਾਣਦਾ।
ਡਰਾਉਣਾ ਕਿ ਹੌਸਲਾ ਦੇਣਾ?
ਇਹ ਮੇਰੇ ਨਾਲ ਜੁੜ ਚੁੱਕੇ ਆ ਜੀ ਚੀਕੂ ਕ੍ਰੈਸੀ। I think ਮੈਨੂੰ ਲੱਗਦਾ ਕਿਸੇ ਹੋਰ ਕੰਟਰੀ ਦੇ ਲੱਗਦੇ ਆ ਇਹ, ਅਰ ਹਾਂ, ਅਰਬ ਕੰਟਰੀ ਦੇ।
ਚੀਕੂ ਕੁਕਰੇਸੀ।
ਧੰਨਵਾਦ ਆ ਜੀ ਜਿਹੜੇ ਵੀਰ ਨਾਲ ਜੁੜੇ ਆ।
ਓਏ, ਏਡੀ ਉੱਚੀ ਬੋਲ ਮਾਰੀ ਆ ਕਰ ਦੋ ਉਹਨਾਂ ਨੇ।
ਇੱਕ ਹੋਰ ਵੀਰ ਜੀ ਜੁੜੇ ਨੇ। ਲਓ ਜੀ, ਮੇਲੇ ਦੇ ਲਾਈਵ ਤੁਹਾਡੇ ਸਾਹਮਣੇ ਮੌਤ ਦਾ ਖੂਹ ਵੀ ਦਿਖਾਵਾਂਗੇ ਤੁਹਾਨੂੰ। ਫਿਲਹਾਲ
ਇਹ ਕੁੜੀਆਂ ਦੀਆਂ ਤਾਂ
ਡਰਦੀਆਂ ਹੋਣਗੀਆਂ।
ਨਹੀਂ, ਆ ਇੱਧਰ ਬੈਠੇ ਆ ਆਪਣੇ ਉੱਪਰ ਤਾਂ ਸ਼ਰਾਰਤੀਆਂ ਲੱਗਦੀਆਂ ਮੈਨੂੰ। ਸ਼ਰਾਰਤੀ ਆ ਬਸ ਤਾਂ ਇੰਨੇ ਨਹੀਂ ਕਰੀ ਇਹਨਾਂ ਨੇ ਤਾਂ।
ਆਰ ਦੇ ਨਾ ਇੰਨੀ ਛੇਤੀ ਸੌ ਰੁਪਿਆ ਦਿੱਤਾ ਉਹਨਾਂ ਨੂੰ ਆਪਾਂ। ਗੇੜਾ ਤਾਂ ਇੱਕ ਵੀ ਨਹੀਂ ਆਇਆ ਹਜੇ।
ਭਾਈ ਗੱਬਾ ਹੀ ਲੱਗਦਾ ਚੰਡੋਲ ਵਾਲਾ।